ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Libaas boutique sanghera ਤੋਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ, ਜੋ ਕਿ ਸੂਟ ਹੈਗਾ ਜੀ ਮਸਾਬਾ ਸਿਲਕ ਦਾ ਸਟਾਫ ਹੈ ਜੀ। ਪ੍ਰਿੰਟ ਪੀਚ ਗਾਜੇ ਦਾ ਕਲਰ ਹੈ। ਪ੍ਰਿੰਟ ਸੂਟ ਨੂੰ ਨਾ ਨਵੀਂ ਜਿਹੀ ਲੁੱਕ ਚ ਤਿਆਰ ਕੀਤਾ ਹੋਇਆ ਹੈ ਜੀ। ਪੈਚ ਨਾਲ ਇਹ ਤੇ ਵਰਕ ਕੀਤਾ ਹੋਇਆ ਜੀ। ਬਾਟਮ ਨਾਲ ਦਾ ਪੈਚ ਲਗਾ ਕੇ ਇਹ ਤੇ ਸੋਹਣਾ ਜਿਹਾ ਵਰਕ ਕਰਿਆ ਵਾ। ਆਹ ਦੇਖੋ, ਸਲੀਵਸ ਤੇ ਵੀ ਵਰਕ ਹੈ ਜੀ। ਆਹ ਸਲੀਵਸ ਤੇ ਵਰਕ ਹੈ ਜੀ। ਲੈਸ਼ ਲਾ ਕੇ ਨਾ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਹੀ ਸੋਹਣਾ ਰੈਡੀ ਸੂਟ ਹੋਇਆ ਵਾ ਜੀ। ਆਹ ਬਾਟਮ ਤੇ ਜੀ ਬੇਲ ਪਾ ਕੇ ਕੱਟ ਵਰਕ ਕਰਕੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹਦੇ ਨਾਲ ਦੁਪੱਟਾ ਹੈਗਾ ਜੀ ਟਾਈ ਡਾਈ ਦਾ, ਕਮਲ ਚਨੂਨ ਦਾ ਦੁਪੱਟਾ ਲੱਗਿਆ ਵਾ ਟਾਈ ਡਾਈ ਦਾ, ਲੈਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਕਿਸੇ ਵੀ ਮੇਰੀ ਭੈਣ ਨੇ ਐਵੇਂ ਦਾ ਸੂਟ ਰੈਡੀ ਕਰਵਾਉਣਾ ਹੋਵੇ, ਤੁਸੀਂ ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਸਕਰੀਨ ਤੇ ਚੱਲਦੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਬੁਕਿੰਗ ਕਰਵਾ ਸਕਦੇ ਹੋ। ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰੋ। ਜੋ ਕਿ ਭੈਣ ਭਰਾ ਇਸ ਚੈਨਲ ਤੇ ਪਹਿਲੀ ਵਾਰ ਆਇਆ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you.